ਸਾਡਾ ਹੱਥ ਫੜ ਲਿਆ ਉਹਦਾ।
ਅੱਛਾ ਜੀ, ਕੌਣ ਹੈ, ਕੌਣ ਹੈ ਜੀ?
ਇਹ ਇਹ ਲੇਡੀ ਜੀ, ਆਹ ਵਾਲੀ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਜਿਹੜੀਆਂ ਕਿ ਆ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਆ, ਉਹ ਔਰਤਾਂ ਜਿਹੜੀਆਂ ਖੜੀਆਂ ਹੋਈਆਂ, ਜਿਹੜੀਆਂ ਕਿ ਸਰਦਾਰ ਜੀ ਦੇ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੈਸੇ ਕੱਢਣ ਲੱਗੇ ਸੀ।
ਮੇਰੀ ਜੇਬ 'ਚ ਪੈਸੇ ਪਏ, ਹੱਥ ਪਾ ਕੱਢਿਆ।
अच्छी भी।
ਕਿਆ ਬਾਤ ਕਿਆ ਹੋਈ ਹੈ?
हम देखो, ये लंगर है, लंगर खाने जा रहे थे। ये अंकल बोल रहा है जेब में हाथ डाल रहे हैं। देखो, हमारा लंगर भी है हमारे।
नहीं, आपने चोरी की हो कह रहे हैं।
हम वहाँ पे गए लंगर।
ਨਹੀਂ, ਲੰਗਰ ਖਾ ਰਹੇ ਸੀ।
हाँ, ये लंगर ये लंगर का ऐसी ऐसी भीड़ ये इधर से गए गली में हमको लंगर मिला।
ਆਏ ਕਿੱਥੋਂ ਤੁਸੀਂ, ਕਿੱਥੋਂ ਆਏ ਹੋ?
ये देखो, ये देख लो बाबू।
ਨਹੀਂ, ਤੁਹਾਡੀ ਜੇਬ 'ਚ ਹੱਥ ਪਾਇਆ ਸੀ ਇਹਨਾਂ ਨੇ?
ਚੋਰੀ ਕਰ ਰਹੇ ਸੀ, ਮੇਰੀ ਜੇਬ 'ਚ ਹੱਥ ਪਾਇਆ ਸੀ ਮੈਂ।
ਉਹ ਕਹਿੰਦੇ ਲੰਗਰ ਖਾ ਰਹੇ ਸੀ ਅਸੀਂ।
ਨਹੀਂ, ਝੂਠ ਬੋਲਦੀ, ਉੱਥੇ ਜਾਵਾਂ, ਇੱਥੇ ਹੋਰ ਸੀ ਸਰਦਾਰ ਇੱਕ ਹੋਰ ਵੀ
ਅੱਛਾ ਜੀ। ਨਹੀਂ, ਕਿਹੜੀ ਜਗ੍ਹਾ ਤੇ ਮਤਲਬ ਹੱਥ ਕਿੱਥੇ ਪਾਇਆ ਇਹਨਾਂ ਨੇ?
ਇਹ ਨਾਲ ਮੰਦਰ, ਇੱਥੇ ਮੰਦਰ ਉੱਥੇ ਸੀ ਇਹ ਮੰਦਰ, ਇਹ ਲੰਗਰ ਲੱਗਾ ਆ।
ਅੱਛਾ ਜੀ। ਸੋ ਦੇਖ ਸਕਦੇ ਹੋ ਕਿ ਭਾਰੀ ਇੱਥੇ ਹੰਗਾਮਾ ਹੋ ਰਿਹਾ। ਤਸਵੀਰਾਂ jalandhar ਸ਼ਹਿਰ ਦੀਆਂ ਨੇ। Public update TV ਦੇ ਉੱਪਰ ਇਸ ਵੇਲੇ ਦੀ ਤਸਵੀਰ ਜਿਹੜੀ ਤੁਹਾਨੂੰ ਸਾਂਝੀ ਕਰ ਰਹੇ ਆ, ਜਿੱਥੇ ਕਿ ਸਰਦਾਰ ਜੀ ਹੋਣੀ ਕਹਿ ਰਹੇ ਆ। ਸਰ, ਹੈ ਕੀ ਮਾਮਲਾ, ਕੀ ਹੈ ਜੀ ਇਹ? ਕੀ ਮਾ ਗੱਲਬਾਤ ਹੋਈ ਕੀ ਹੈ? ਹਾਂਜੀ।
ਪਬਲਿਕ ਵੱਲੋਂ, ਪਬਲਿਕ ਵੱਲੋਂ ਕੰਪਲੇਂਟ ਆਈ ਨਾ ਉਹਨਾਂ ਨੂੰ ਤੇ ਕਹਿੰਦੇ ਮੇਰੀ ਜੇਬ 'ਚ ਹੱਥ ਪਾਇਆ।
ਨਹੀਂ, ਜਿੱਦਾਂ ਉਹ ਕਹਿੰਦੇ ਪੈਸੇ ਕੱਢੇ ਆ, ਕੋਈ ਇਦਾਂ ਦੀ ਗੱਲ ਸਾਹਮਣੇ ਆਈ ਹੈ? ਹੱਥ ਪਾਇਆ ਜਿੱਦਾਂ ਸਰਦਾਰ ਜੀ ਕਹਿ ਰਹੇ ਆ।
नहीं जाल लगाना।
यार, आपने चोरी की हो कह रहे हैं।
ਉਹ ਕਹਿੰਦੇ ਤੁਸੀਂ
हाथ नहीं डाला, कुछ भी नहीं डाला है। हम गए, ले रहे हैं हम बिना वहाँ से गुजरे, वहाँ के लेना, वहाँ से हम गुजरे गुजरे तो उसको लगा होगा।
ਆ ਪਛਾਣ ਲਓ ਜੀ, ਆ ਚੋਰਨੀਆਂ ਨੂੰ ਪਛਾਣ ਲਓ, ਉਹਨਾਂ ਨੇ ਚੋਰੀ ਕੀਤੀ ਹੈ।
ਆ ਕੀ ਹੈਗਾ ਵਾ ਇਹਦੇ ਚ?
ਆ ਦੇਖ ਲਓ ਤੁਸੀਂ ਤਸਵੀਰਾਂ ਦੇ ਵਿੱਚ, ਤੁਸੀਂ ਵੀ ਆਪਣਾ ਧਿਆਨ
ਇਹਦੇ ਚ ਕੀ ਹੈਗਾ ਜੀ?
बिना फालतू ना सिक्के हमारे मांगे हुए मांगे।
ਰੱਖਿਆ ਕਰੋ ਦੋਸਤੋ।
ਸੋ ਤਸਵੀਰਾਂ jalandhar ਸ਼ਹਿਰ ਦੀਆਂ ਨੇ ਇਸ ਵੇਲੇ, ਔਰ ਦੇਖ ਸਕਦੇ ਹੋ ਕਿ ਜਿਹੜੇ ਸਰਦਾਰ ਜੀ ਖੜੇ ਹੋਏ ਆ, ਉਹਨਾਂ ਦਾ ਕਹਿਣਾ ਕਿ ਇਹਨਾਂ ਨੇ ਜੇਬ ਦੇ ਵਿੱਚ ਜਿਹੜੇ ਪੈਸੇ ਆ ਵੀ ਇਹੀ ਜਿਹੜੇ ਕੱਢ ਲਏ ਆ।
ਦਲਜਿੰਦਰ ਸਿੰਘ ਨ- ਨਡਾਲੇ ਇੱਥੇ ਰਹਿੰਦੇ, ਸ਼ਹਿਰ ਹੀ ਰਹਿੰਦੇ ਜੀ ਪਤਾ। ਇਹ ਆਹ ਕੀ ਹੋਇਆ ਵੇ, ਆਹ ਚੌਂਕ ਨਹੀਂ ਹੈਗਾ ਥੱਲੇ ਨੂੰ ਬਾਜ਼ਾਰ ਜਿਹੜਾ ਜਾਂਦਾ ਵੇ, ਇਹ ਜ- ਇਹ- ਇਹ ਕਾਰਨਰ ਆ ਨਾ।
ਨਹੀਂ ਸਰਦਾਰ ਜੀ, ਇਹ ਤੁਹਾਡਾ ਪਿੱਛਾ ਕਰ ਰਹੇ ਸੀ ਜਾਂ ਕਿੱਦਾਂ?
ਨਹੀਂ ਨਹੀਂ ਨਹੀਂ, ਮੈਂ ਇਹ ਉੱਥੇ ਖਲੋਤੀਆਂ ਹੋਈਆਂ ਸੀ, ਮੈਂ ਮੈਂ ਆਪਣੇ ਲੰਘਦਾ ਪਿਆ ਸੀ।
ਅੱਛਾ, ਉੱਥੇ ਖਲੋਤੀਆਂ ਸੀ। ਠੀਕ ਹੈ, ਤੇ ਜੇਬ 'ਚ ਹੱਥ ਪਾਤਾ ਇਹਨਾਂ ਨੇ?
ਹਾਂਜੀ ਹਾਂਜੀ, ਜੇ ਹੱਥ ਪਾਇਆ।
ਪਾਇਆ ਕਿੰਨੇ ਇਹਦੇ ਚ, ਕਿੰਨੇ ਸਾਰੇ ਨੇ?
ਨਹੀਂ ਨਹੀਂ, ਉਹ ਜਿਹੜੀ ਪਰਲੀ ਹੈ, ਉਹ ਜਿਹੜੀ ਪਰਲੇ ਵਾਲੀ।
ਅੱਛਾ, ਕਿਵੇਂ ਸਮਝਦੇ ਹੋ? ਇੱਕ ਦੇਖੋ ਪੰਜਾਬ ਦੇ ਵਿੱਚ ਇੱਕ ਤੇ ਅੱਗੇ ਬੇਰੋਜ਼ਗਾਰੀ ਇੰਨੀ, ਉਤੋਂ ਲੁੱਟਾਂ ਖੋਹਾਂ ਸ਼ਹਿਰ ਦੇ ਵਿੱਚ ਏਦਾਂ ਵਧ ਰਹੀਆਂ
ਇਹ ਕੋਈ ਪੁਲਿਸ ਕੰਟਰੋਲ ਨਹੀਂ ਹੈਗਾ, ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਇਹਨਾਂ ਦੀ ਕੋਈ ਕਾਰਵਾਈ ਕੀਤੀ ਜਾਵੇ।
ਕਿ ਚਲੋ ਉਦਾਂ ਮੰਗ ਕੇ ਖਾਣਾ, ਚਲੋ ਮੰਗਦੀਆਂ ਵਾ ਕਿਸੇ ਕੋਲ, ਉਦਾਂ ਲੈਂਦੀਆਂ, ਕਹਿੰਦਾ ਬੰਦਾ ਦੇ ਦਿੰਦਾ ਦਸ ਵੀਹ ਰੁਪਏ ਦੇ ਦਿੰਦਾ ਵਾ ਕੋਈ ਵੀ ਰਾਹ 'ਚ।
ਪਰ ਇਹ ਚੋਰੀ ਚੋਰੀ ਕਰ ਰਹੇ ਤੇ ਨਾਲ, ਅਹ, ਹਾਂਜੀ ਹਾਂਜੀ, ਨਹੀਂ, ਜੇਬ 'ਚ ਪੈਸੇ ਕੱਢਦੀਆਂ ਪਈਆਂ ਸੀ।
ਚੋਰੀ ਕਰਨੀ ਗਲਤ ਆ, ਚੋਰੀ ਨਹੀਂ, ਲੁੱਟ ਖੋਹ ਨਹੀਂ ਕਰਨੀ ਚਾਹੀਦੀ ਏਦਾਂ ਕਿਸੇ ਨਾਲ। ਸੋ ਦੇਖ ਸਕਦੇ ਬਿਲਕੁਲ ਸਰਦਾਰ ਜੀ ਦਾ ਕਹਿਣਾ ਕਿ ਜਿਹੜੀਆਂ ਪੈਸੇ ਜਿਹੜੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਔਰ ਲਗਾਤਾਰ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਮੌਕੇ ਤੇ jalandhar ਸ਼ਹਿਰ ਦੇ ਵਿੱਚ ਜਿਹੜਾ ਕਿ ਇਹ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਆ, ਜਿਹੜੀਆਂ ਇਹ ਕੱਢ ਕੇ ਜਿਹੜਾ ਲੈ ਚੱਲੀਆਂ ਸੀਗੇ ਪੈਸੇ ਲੋਕਾਂ ਦੇ।
मांगते हैं हम मांगते हैं।
पकड़ा क्यों हुआ आपको फिर जब?
ये लंगर खाने गए, ये लंगर खाने गए बस।
ਯਾਰ ਤੁਸੀਂ ਚੋਰੀ
ਨਹੀਂ, ਲੰਗਰ ਲੰਗਰ ਖਾਇਆ ਤੇ ਜੇਬ 'ਚ ਕਿੱਦਾਂ ਹੱਥ ਪਾਤਾ?
हाथ क्यों डालेंगे जब हम जा रहे थे, वो बोल रहा है जेब में हाथ डाल रहे हो हमारे। हम उनका उनके पास ही है, बिना फालतू लेते हमारे हाथ में नहीं पकड़ते वो तो बिना फालतू भैया ऐसे ही बोल रहा है, उनका सच हमारा सच नहीं
ਨਹੀਂ, ਜੇ ਜੇਬ 'ਚ ਹੱਥ ਪਾਇਆ ਨਹੀਂ, ਏਦਾਂ ਥੋੜੀ ਤੁਹਾਨੂੰ ਕਹਿ ਸਕਦੇ ਹੋ। ਤੇ ਫਾਲਤੂ ਕੌਣ ਬੋਲਦਾ ਏਦਾਂ?
ਉਹ ਸਰਦਾਰ ਜੀ ਕਹਿ ਰਹੇ, ਸਰਦਾਰ ਜੀ ਕਹਿ ਰਹੇ ਆਪਨੇ ਚੋਰੀ
लगेगा।
ਸਰਦਾਰ ਜੀ ਆਪ ਕਹਿ ਰਹੇ ਤੁਹਾਨੂੰ।
आपको तो गरीब, हम गरीब का सच नहीं लगेगा।
ਡਾਲ ਪਾਪਾ ਜੀ।
हाथ डाला, वो बोलते हैं सरदार जी, जेब में हाथ डाला, आपका हाथ पकड़ा, वो सरदार जी खड़े।
क्या पकड़ा?
ਸਰਦਾਰ ਜੀ, ਇਹਨਾਂ ਨੇ ਚੋਰੀ ਕੀਤੀ ਹੈ, ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਹੱਥ ਇਹਨੇ।
और पूछ ले किसी किसी को, ओ भाई, ओ भाई, किसी किसी को और गवाही को रख ले।
ਉਹ ਕਹਿੰਦੇ ਤੁਸੀਂ ਚੋਰੀ ਕੀਤੀ ਆ। ਹਾਂ।
वो कह रहा है, वो कह रहा है कि मेरा जेब कट रहा है, वो बोल रहा है मेरे मेरे पास
ਉਹ ਸਰਦਾਰ ਨੂੰ ਪੁੱਛ। ਉਹ ਆਪਾਂ ਦੁਨੀਆ ਨਹੀਂ, ਉਹ ਜਿਹੜੀ ਗੱਲ ਕਹਿ ਰਹੇ ਆ, ਕਹਿੰਦੇ ਕੱਢੇ ਆ ਮੇਰੇ ਪੈਸੇ। ਸੋ ਮੌਕੇ ਤੇ ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਵੀ ਜਿਹੜੀ ਇੱਥੇ ਆ ਚੁੱਕੀ ਹੈ ਜੀ। ਤਸਵੀਰਾਂ ਤੁਹਾਨੂੰ jalandhar ਤੋਂ ਸਾਂਝੀਆਂ ਕਰ ਰਹੇ jalandhar ਸ਼ਹਿਰ ਦੇ, ਜਿੱਥੇ ਕਿ ਫਾਇਰ ਗੇਟ ਦਾ ਜਿਹੜਾ ਦਫ਼ਤਰ ਹੈ, ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀ ਜਾ ਰਹੀਆਂ public update TV ਦੇ ਉੱਪਰ। ਔਰ jalandhar ਸ਼ਹਿਰ ਦੀ ਇਸ ਵੇਲੇ ਦੀ ਅਪਡੇਟ ਜਿਹੜੀ ਤੁਹਾਡੇ ਤੱਕ ਜਿਹੜੀ ਜਨਤਕ ਕੀਤੀ ਜਾ ਰਹੀ ਹੈ, ਜਿੱਥੇ ਸਰਦਾਰ ਜੀ ਦੇ ਭਾਰੀ ਹੰਗਾਮਾ ਜਿਹੜਾ ਹੋ ਰਿਹਾ। ਮੌਕੇ ਤੇ ਪੁਲਿਸ ਜਿਹੜੀ ਆ ਉਧਰਲੇ ਪਾਸੇ ਲੈ ਗਈ ਸਰਦਾਰ ਜੀ ਨੂੰ, ਜਿਨ੍ਹਾਂ ਨਾਲ ਜਿਹੜਾ ਸੀਗਾ, ਜਿਨ੍ਹਾਂ ਦੀ ਜੇਬ 'ਚ ਜਿਹੜੇ ਆ ਪੈਸੇ ਪਾਏ ਗਏ ਆ। ਔਰ ਮੌਕੇ ਦੇਖ ਸਕਦੇ ਹੋ। ਸੋ ਇੱਥੇ ਦੇਖ ਸਕਦੇ ਹੋ ਭਾਰੀ ਹੰਗਾਮਾ ਜਿਹੜਾ ਦੇਖਣ ਨੂੰ ਜਿਹੜਾ ਸਾਹਮਣੇ ਆਇਆ। ਕੀ ਹੋਇਆ ਕੀ ਸੀਗਾ?
रहने दे बाबूजी, हमारा गला बैठ गया बता बता के। घड़ी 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 आप हमको ही पूछ रहे क्या हो गया, क्या हो गया, क्या बताएंगे साहब।
ਨਹੀਂ, ਰੋਟੀ ਰੋਟੀ ਖਾਣ
रोटी खाने की गलती हो गई, हंस लो और थोड़े से। रोटी खाने की ये गली में लगा है लंगर।
नहीं, लंगर कहाँ लगा था? लंगर कहाँ लगा था? कहाँ लगा?
होगा क्या हमको मार रहा है?
किसने मारा, किसने है?
हाँ, वो बाबा ने हमको, पब्लिक ने बहुत मारा है, पब्लिक ने बहुत मारा, वो बाबा ने बहुत
ਮਾਰੇ।
तो जो लंगर खाने आए थे वो कह रहे मैंने देखा था इसको पर्स निकालते।
नहीं बोलते भैया, हम क्यों हाथ डालेंगे? ये क्या पैसे हमने जेब कट्टे करके कमाया है भैया।
ਸਾਹਮਣੇ ਆ ਯਾਰ।
हाँ, ये पैसे हमने मांग मांग के इकट्ठा किया है।
ਹੂੰ
मांगने जाएंगे तो कौन विश्वास करेगा हमारा वाला?
ਤਾਂ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੀ ਜਿਹੜੇ JAIL ROAD ਦੀਆਂ
वहाँ पे भीड़ भी बहुत है, अभी सामने से गए धक्का लगा होगा तो भी क्या पता।
ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ।
ਸੋ ਮੌਕੇ ਦੇ ਪੁਲਿਸ ਵੱਲੋਂ ਜਿਹੜੀ ਕੰਪਲੇਂਟ ਹੈ ਲਿਖੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ, ਮੌਕੇ ਤੇ ਥਾਣਾ ਡਿਵੀਜ਼ਨ ਨੰਬਰ ਦੋ ਦੀ ਜਿਹੜੀ ਪੁਲਿਸ ਆ ਉਹ ਪਹੁੰਚ ਚੁੱਕੀ ਹੈ। ਉਹਨਾਂ ਵੱਲੋਂ ਜਿਹੜੀ ਹੁਣ ਸਰਦਾਰ ਜੀ ਹੁਣਾਂ ਦੀ ਜਿਹੜੀ ਕੰਪਲੇਂਟ ਆ ਲਿਖੀ ਜਾ ਰਹੀ ਹੈ, ਜਿਨ੍ਹਾਂ ਦੇ ਉੱਤੇ।
ਪਾਪਾ ਜੀ, ਪ੍ਰਸ਼ਾਸਨ ਕੀ ਕਹਿੰਦਾ ਪਿਆ ਹੁਣ ਆਪਾਂ ਨੂੰ?
ਨਹੀਂ, ਕੁਛ ਨਹੀਂ ਚਾਹੁੰਦਾ ਅਸੀਂ, ਕੁਛ ਨਹੀਂ ਕਹਿੰਦੇ ਪ੍ਰਸ਼ਾਸਨ।
ਅੱਛਾ, ਤੁਸੀਂ ਕੰਪਲੇਂਟ ਨਹੀਂ ਦਰਜ ਕਰਵਾਉਣਾ ਚਾਹੁੰਦੇ?
ਉਹ ਯਾਰ, ਅਸੀਂ ਤਾਂ ਬਾਹਰੋਂ ਆਏ ਆ, ਅਸੀਂ ਤਾਂ ਦੂਰ ਦੇ ਆ, ਅਸੀਂ ਕਿਹੜੇ ਝਮੇਟੇ 'ਚ ਪੈਂਦੇ ਆ? ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਇੱਥੇ ਹੋਇਆ, ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਕੱਢੇ ਨੇ, ਮੁੜ ਕੇ ਮੈਂ ਕਿਸੇ ਐਵੇਂ ਚੱਕਰ।
ਹੂੰ
ਬਾਬਾ ਜੀ, ਉਹ ਕਹਿ ਰਹੇ ਕਿ ਧੱਕਾ ਮੁੱਕੀ ਹੋਈ ਸੀ, ਬਸ ਉੱਥੇ ਮੈਨੂੰ ਇਹਨਾਂ ਨੇ ਫੜ ਲਿਆ। ਕਹਿੰਦੀਆਂ ਇਦਾਂ ਕਹਿ ਰਹੀ, ਕਹਿੰਦੇ ਮੈਂ ਤਾਂ ਕੋਈ ਹੱਥ ਨਹੀਂ ਮਾਰਿਆ, ਮੈਂ ਤਾਂ ਲੰਗਰ ਖਾ ਰਹੀ ਸੀ।
ਨਹੀਂ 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 ਝੂ- ਝੂ- ਨਹੀਂ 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 ਲੰਗਰ ਮੇਰੀ ਜੇਬ 'ਚ ਪੈਸੇ ਕੱਢੇ ਨੇ।
ਹਾਂਜੀ ਹਾਂਜੀ ਬਾਬਾ ਜੀ, ਹਾਂਜੀ ਹਾਂਜੀ ਬਾਬਾ ਜੀ।
ਇਹਨਾਂ ਨੇ ਕੋਈ ਦੁਸ਼ਮਣੀ ਥੋੜੀ ਸਾਡੀ, ਐਵੇਂ ਕਹਿ ਦੇਵਾਂਗੇ ਸਾਡੇ ਵੀ ਪੈਸੇ ਕੱਢ ਲਏ।
ਹੂੰ
ਕੋਈ ਨਾ ਕੋਈ ਗ- ਵਾਰਦਾਤ ਹੋਈ ਹੈ ਤਾਂ ਤਾਂ ਹੀ ਕਰਕੇ ਅਸੀਂ ਕਿਹਾ।
ਦੇਖੋ, ਚਾਰ ਜਣੀਆਂ ਤੁਸੀਂ ਉਹਨੂੰ ਉਹਨੂੰ ਵੀ ਕਿਹਾ।
ਹਜੇ ਆਪਾਂ ਤਸਦੀਕ ਕਰਨਾ, ਮੌਕੇ ਤੇ ਤਸਦੀਕ ਕਰ ਰਿਹਾ ਜੀ।
ਹਾਂਜੀ ਵਿਜੇ ਕੁਮਾਰ ਜੀ, ਕੀ ਕੰਪਲੇਂਟ ਕੀ ਹੈ ਜੀ?
ਹਜੇ ਕੰਪਲੇਂਟ ਕੋਈ ਨਹੀਂ ਆਪਣੇ ਕੋਲ ਆਈ, ਕੋਈ ਕੰਪਲੇਂਟ ਨਹੀਂ, ਕੋਈ ਨਹੀਂ।
ਅੱਛਾ, ਕੀ ਤੁਹਾਨੂੰ ਕੀ ਇਨਫੋਰਮੇਸ਼ਨ ਕੀ ਮਿਲੀ ਸੀਗੀ?
ਆਪਾਂ ਤਸਦੀਕ ਕਰਨਾ, ਤਸਦੀਕ ਕਰਕੇ ਜੋ ਵੀ ਹਾਲਾਤ ਲਿਖਾਊਂਗਾ, ਜੋ ਵੀ ਹਾਲਾਤ ਲਿਖਾਊਂਗਾ, ਜਿੱਦਾਂ ਦੇ ਹਾਲਾਤ ਸਾਹਮਣੇ ਆਉਣਗੇ, ਜੋ ਕਾਰਵਾਈ ਕਰਾਊਂਗਾ, ਉਸ ਦਾ ਮੈਂ ਕਾਰਵਾਈ ਕਰ ਦੇਵਾਂਗੇ।
ਹਾਂਜੀ ਵਿਜੇ ਜੀ, ਬਹੁਤ ਵਧੀਆ ਅਫਸਰ ਹੋ ਤੁਸੀਂ, ਅ, ਤਸਦੀਕ ਕਰ ਰਹੇ ਹੋ। ਕੀ ਇਨਫੋਰਮੇਸ਼ਨ ਕੀ ਪ੍ਰਾਪਤ ਹੋਈ ਸਰ?
ਨਹੀਂ, ਤੁਹਾਨੂੰ ਮੈਸੇਜ ਕੀ ਆਇਆ ਸੀ?
ਮੈਸੇਜ ਆਪਾਂ ਤਾਂ ਬਾਹਰ ਕਿਤੇ ਗਏ ਸੀ, ਆਪਾਂ ਨੂੰ ਇਹ ਪਤਾ ਇੱਥੋਂ ਫੋਨ ਆਇਆ ਸੀ ਕੋਈ ਕੋਈ ਲੇਡੀ ਦਾ ਕੋਈ ਇਹਨਾਂ ਦਾ ਕੋਈ ਹੈ ਹੋਈ ਆ।
ਕਿਹੜੀ ਜਗ੍ਹਾ ਤੋਂ, ਕਿਹੜੀ ਜਗ੍ਹਾ ਤੋਂ ਫੋਨ ਆਇਆ?
ਹਾਂਜੀ, ਮੈਂ ਇੱਥੋਂ ਜੇਲ੍ਹ ਚੌਂਕ ਤੋਂ ਫੋਨ ਕੀਤਾ ਇੱਥੋਂ ਜਾਂ ਆਪਣੇ ਪ੍ਰੈਸ ਵਾਲਿਆਂ ਨੂੰ।
ਅੱਛਾ ਜੀ, ਕੀ ਕਹਿੰਦੇ ਕੀ ਸਰ, ਕੀ ਕਹਿੰਦੇ ਸੀਗੇ?
ਉਹ ਕਹਿੰਦੇ ਕੋਈ ਸਰਦਾਰ ਨਾਲ ਕੋਈ ਲੇਡੀ ਦਾ ਹੈਗਾ ਕੋਈ ਝਗੜਾ ਕੋਈ ਚੱਲਦਾ, ਉਹਦੇ ਹਿਸਾਬ ਨਾਲ ਉਹ ਹਜੇ ਆਪਾਂ ਦੇਖਦੇ ਹਾਂ ਕੀ ਬਿਆਨ ਲਿਖਾਉਂਦਾ।
ਅੱਛਾ ਜੀ, ਹੁਣ ਨਿਬੜ ਗਿਆ ਝਗੜਾ? ਕੀ ਕਹਿੰਦੇ? ਤੇ ਪੈਸੇ ਕੱਢਣ ਦੀ ਕੋਈ ਗੱਲ ਸਾਹਮਣੇ, ਕਹਿੰਦੇ ਪੈਸੇ ਪੂਸੇ ਕੱਢੇ, ਜੇਬ 'ਚ ਹੱਥ ਪਾਇਆ।
ਹਜੇ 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 ਇਹ ਚੀਜ਼ ਕੋਈ ਸਾਹਮਣੇ ਨਹੀਂ ਆਈ। ਜਦੋਂ ਆਪਾਂ ਸਰਦਾਰ ਜੀ ਨਾਲ ਗੱਲ ਕਰਾਂਗੇ, ਉਹ ਤਸਦੀਕ ਕਰਕੇ ਉਹਨੇ ਉਹਨਾਂ ਨਾਲ ਕਰ ਤਸਦੀਕ ਕਰਕੇ ਆਪਾਂ ਕਰ ਤਸਦੀਕ ਕਰਕੇ ਜੋ ਕਾਰਵਾਈ ਬਣਦੀ ਕਰ ਦੇਵਾਂਗੇ।
ਉਹ ਸਰਦਾਰ ਜੀ ਨੇ ਕਿਹਾ ਤੁਸੀਂ ਤੁਸੀਂ ਇੱਕ ਪਾਸੇ ਹੋ ਕੇ ਗੱਲ ਤਾਂ ਜ਼ਰੂਰ ਕਰਦੇ ਹੀ ਪਏ ਸੀ।
ਤੇ ਹੁਣ ਥਾਣੇ ਲੈ ਕੇ ਚੱਲੇ
ਹਾਂ, ਕੋਈ ਗੱਲ ਨਹੀਂ, ਕੋਈ ਇੱਕ ਮਿੰਟ ਮੈਂ ਲਿਖਣਾ ਕੋਈ ਮਿੰਟ
ਨਹੀਂ ਵਿਜੇ ਜੀ, ਹੁਣ ਥਾਣੇ ਲੈ ਚੱਲੇ ਫਿਰ।
ਦੱਸ ਦਈਏ ਦੋਸਤੋ, ਤਸਵੀਰਾਂ ਦੇ ਵਿੱਚ
ਸੋ ਤੁਹਾਨੂੰ ਤਸਵੀਰ ਇਸ ਵੇਲੇ ਜਿਹੜੀ ਦੁਬਾਰਾ ਸਾਂਝੀ ਕਰ ਦਿੰਦੇ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਔਰਤ ਜਿਹੜੀ ਹੈ ਉਸ ਨੂੰ ਜਿਹੜਾ ਅਹ, ਉਹਦੇ ਤੇ ਇਲਜ਼ਾਮ ਲੱਗ ਰਿਹਾ ਕਿ ਜਿਹੜਾ ਉਸਨੇ ਜਿਹੜੇ ਪੈਸੇ ਆ ਕੱਢੇ ਆ, ਪਰ ਉਹਦਾ ਕਹਿਣਾ ਕਿ ਅਸੀਂ ਲੰਗਰ ਖਾਣ ਇੱਥੇ ਆਏ ਸੀ, ਅਸੀਂ ਜਿਹੜੇ ਪੈਸੇ ਜਿਹੜੇ ਆ ਨਹੀਂ ਕੱਢੇ।
ਨਹੀਂ, ਸੱਚ ਬੋਲੋ।
ਮੌਕੇ ਦੀਆਂ ਤਸਵੀਰਾਂ ਜਿਹੜੀਆਂ, ਦੋ ਲੇਡੀਜ਼ ਇੱਥੇ ਬੈਠੀਆਂ ਹੋਈਆਂ, ਦੋ ਜਣੀਆਂ ਇੱਥੇ ਬੈਠੀਆਂ ਹੋਈਆਂ
फालतू हमारा नाम ले रहा है।
ਨੇ। ਜਿਹੜੀ ਵਿਅਕਤੀ ਨੇ ਹੁਣ ਪੁਲਿਸ ਵੀ ਜਿਹੜੀ ਇੱਥੇ ਬੁਲਾ ਲਿੱਤੀ ਹੈ। ਤਸਵੀਰ ਇਸ ਵੇਲੇ ਤੁਹਾਨੂੰ ਜਿਹੜੀ jalandhar ਸ਼ਹਿਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਕਾਫੀ ਔਰਤਾਂ ਜਿਹੜੀਆਂ ਇਕੱਠੀਆਂ ਹੋਈਆਂ ਪਈਆਂ।
बोल रहे भैया, हमारा तो नहीं लगेगा भाई।
भैया के हम झूठ बोल रहे हैं? उनका विश्वास आया आप लोगों को, हमारा नहीं आया।
इतने सिक्के
ਨਹੀਂ, ਪ੍ਰਸ਼ਾਸਨ, ਮੇਰੀ ਗੱਲ ਬਾਤ ਸੁਣੋ,
नहीं नहीं, हमारा नहीं आया।
हम जेबें
हाँ।
ਪੁਲਿਸ ਆਈ ਹੈ, ਇੱਧਰ ਬਾਤ ਸੁਣੋ, ਪੁਲਿਸ ਆਈ ਹੈ, ਪੁਲਿਸ ਆਪਨੇ ਕੋਈ ਕੰਪਲੇਂਟ ਦਰਜ ਕਰਵਾਈ?
काट काट के जमा करते। पुलिस आई है, अभी उनके हाथ में है।
ਨਹੀਂ, ਉਹਨੇ ਆਪ ਹੀ ਪੁਲਿਸ, ਤੁਸੀਂ ਵੀ ਕੰਪਲੇਂਟ ਦੇ ਸਕਦੇ ਹੋ।
माँ, हम क्यों
हाँ।
ਆਪ ਕਹਿੰਦੇ ਤੁਸੀਂ ਤੁਸੀਂ ਕਹਿ ਰਹੇ ਝੂਠੇ ਇਲਜ਼ਾਮ ਲਾ ਰਹੇ, ਕੁੱਟਮਾਰ ਕੀਤੀ, ਤੁਸੀਂ ਵੀ ਦੇ ਸਕਦੇ ਕੰਪਲੇਂਟ।
कंप्लेंट करेंगे? हमारा पेट नहीं भरता, हम कंप्लेंट करेंगे? हम क्यों कंप्लेंट करेंगे? हमारा पेट हमको नहीं भरता है तो हम क्यों कंप्लेंट?
ਨਹੀਂ ਨਹੀਂ, ਪੇਟ ਭਰਤੇ ਹੋ, ਕਿਹੜਾ ਪੇਟ ਭਰ ਲਿਆ, ਕੰਪਲੇਂਟ ਲਿਖਣ ਲਈ ਆਏ ਆ ਪੁਲਿਸ ਵਾਲੇ।
तो फिर कौन लिखने आया है?
ਉਹ ਦੇਖੋ,
लिखने दो, जैसा हम सच है वैसे सच बोले दो।
नहीं, पुलिस वाले आए हैं, उन्होंने पुलिस बुलाई, आप भी कंप्लेंट दे सकते हो ना कि आप कहते हैं कि मुझे मारा गया या पीटा गया।
जो सच है हमारे में यही सच बोले। हमको कोई कम। हम देखो जा रहे थे लंगर खाने, वहां पे बहुत भीड़ है, हजार बार दिया है हमने।
हम भी हम भी बताएंगे जो हमारे
लंगर खाने के लिए जा रहे, भीड़ बहुत ही। अभी जा रहे थे तो क्या वो बोल रहा है मेरी जेब में हाथ डाल रहे हो तुम, इतने भीड़ में क्या हम ही थे?
हम्म
थोड़े ना बड़ी।
हम्म
धक्का लगता ही है ना भाई भीड़ भीड़ में।
हम्म
हम्म।
लंगर खाने, ये देखा हमने रोटी भी ली, सब्जी भी, सब्जी भी नहीं ली, हम लंगर ही
नहीं, कल आपको ही बोला, बाकी को क्यों नहीं बोला?
ये देख ले, हमने तो रोटी ली।
खा रहे थे भैया।
वो कह रहे मेरी कोई दुश्मनी थोड़ा है इसके साथ।
नहीं चलो, लंगर लंग,
हमारे
हमारी कौन सी दुश्मनी है?
लंगर खाने, मेरी बात सुनो, लंगर खाने के लिए होते हैं, लंगर लंगर बात सुनो, लंगर खाने के लिए लगते हैं, लंगर खाने के लिए होते हैं, ठीक है।
उन्होंने हमारे हाथ से पकड़ा भाई, वो खुद अपने मुंह से बोल रहा है कि मेरा मेरे पास ही है। खाने के लिए गए भैया,
चलो, उसमें आपने जेब में हाथ डाला, वो कह रहे जेब में हाथ डाला, सरदार जी बोल रहे हैं।
वहाँ क्यों नहीं पकड़ा फिर?
हाँ, मतलब इ, इ,
वहाँ क्यों नहीं पकड़ा फिर? किसी को दिखाना था क्या ये देखो मैंने जेब में हाथ पकड़ा है, क्यों नहीं दिखाया?
इधर आके पकड़ा, मतलब ये बात पुलिस को बताओ ना, ऐसे पुलिस को
क्यों नहीं पक... दिया क्यों नहीं? हाँ?
सामने आओ ना, बताओ उनको।
बताओ।
पुलिस आएगी, पुलिस को भी बताएंगे हम।
वो खड़ी पुलिस, उसको बताओ फिर, ये बात हुई है।
आप बड़े लोगों की समझोगे तो हमारी
ਉਹ ਤੇਰੀ ਗੱਲ नहीं।
आपको भी बता रहे।
बात नहीं सुन रहे आपकी।
क्या सुन रहे हो साहब? घड़ी घड़ी हमको क्या हो गया क्या, कितने बार बताएंगे?
नहीं, आपकी बात सुन रहे हैं ना मैडम, बोलिए।
नहीं, आप बताना नहीं चाहते।
आपको ड्यूटी मिल जाए।
आप नहीं नहीं हम
शाद्याला सांगून।
नहीं, आप बताना नहीं चाहते क्या हुआ था?
आएगा तो हम बोले।
नहीं नहीं उनकी सुन ले फिर, आप नहीं बताना चाहते।
आएंगे सर तो हम।
फिर यही बात बोल रहे हो आप कि उनकी सुन लो।